ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel punjabi. Canada ਦੇ ਵਿੱਚ ਟਰੱਕ ਡਰਾਈਵਿੰਗ ਕਰਨ ਵਾਲੇ ਭਾਰਤੀਆਂ ਅਤੇ ਉੱਥੋਂ ਦੇ ਡਰਾਈਵਰਾਂ ਵਾਸਤੇ ਇੱਕ ਖਾਸ ਖਬਰ ਸਾਹਮਣੇ ਆਈ ਹੈ। ਦਰਅਸਲ ਬਰੈਂਪਟਨ ਦੇ ਐਮਪੀਪੀ ਸੰਧੂ ਨੇ ਇੱਕ ਨਵਾਂ ਮੋਸ਼ਨ ਪੇਸ਼ ਕੀਤਾ ਹੈ। ਇਸ ਮੋਸ਼ਨ ਦੇ ਵਿੱਚ ਉਹਨਾਂ ਪੇਸ਼ ਕੀਤਾ ਹੈ ਕਿ ਜਿਨ੍ਹਾਂ ਦੇ ਕੋਲ ਕਲਾਸ ਜੀ ਦਾ ਡਰਾਈਵਿੰਗ ਲਾਇਸੈਂਸ ਹੁੰਦਾ ਹੈ, ਉਹਨਾਂ ਨੂੰ ਉਡੀਕ ਵਾਸਤੇ ਘੱਟੋ-ਘੱਟ 1 ਸਾਲ ਦਾ ਸਮਾਂ ਮਿਲਣਾ ਚਾਹੀਦਾ ਹੈ, ਤਾਂ ਜੋ 1 ਸਾਲ ਦੇ ਵਿੱਚ ਕੈਨੇਡਾ ਦੇ ਨਿਯਮਾਂ ਬਾਰੇ ਜਾਣੂ ਹੋ ਸਕਣ। ਉਹਨਾਂ ਕਿਹਾ ਕਿ ਲੋਕਾਂ ਨੂੰ ਜਦੋਂ ਲਾਇਸੈਂਸ ਮਿਲ ਜਾਂਦੇ ਨੇ ਤਾਂ ਉਹ ਡਰਾਈਵਿੰਗ ਕਰਨੀ ਤਾਂ ਸ਼ੁਰੂ ਕਰ ਦਿੰਦੇ ਨੇ, ਪਰ ਉਹਨਾਂ ਉੱਥੋਂ ਦੇ ਕਾਨੂੰਨ ਅਤੇ ਨਿਯਮਾਂ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਅਤੇ ਜਦ ਇਸ ਮੋਸ਼ਨ ਬਾਰੇ ਬਰੈਂਪਟਨ ਦੇ ਐਮਪੀਪੀ ਸੰਧੂ ਦੇ ਨਾਲ ਸਾਡੇ ਪੱਤਰਕਾਰ ਨੇ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ।
ਸਾਰੇ ਦੋਸਤਾਂ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਕੈਨੇਡਾ ਦੇ ਵਿੱਚ ਟਰੱਕਿੰਗ ਇੰਡਸਟਰੀ ਇੱਕ ਬਹੁਤ ਵੱਡੀ ਇੰਡਸਟਰੀ ਆ ਔਰ ਖਾਸ ਕਰਕੇ ਜਿਹੜਾ ਪੰਜਾਬੀ ਭਾਈਚਾਰਾ ਉਹ ਬਹੁਤ ਜ਼ਿਆਦਾ ਟਰੱਕਿੰਗ ਇੰਡਸਟਰੀ ਦੇ ਨਾਲ ਜੁੜਿਆ ਹੋਇਆ। ਸੋ ਇਹਦੇ ਵਿੱਚ ਕਈਆਂ ਚੇਂਜਸ ਨੇ ਜਿਹੜੀਆਂ ਸਮੇਂ-ਸਮੇਂ ਤੇ ਆਉਂਦੀਆਂ ਰਹਿੰਦੀਆਂ ਨੇ, ਪਹਿਲਾਂ ਵੀ ਆਈਆਂ ਤੇ ਹੁਣ ਵੀ ਆ ਰਹੀਆਂ ਨੇ। ਸੋ ਸਭ ਤੋਂ ਪਹਿਲਾਂ ਜਿਹੜਾ ਬਿੱਲ ਆ, ਸਾਡੇ ਜਿਹੜੇ ਬਰੈਂਪਟਨ ਤੋਂ ਐਮਪੀਪੀ ਨੇ, ਬਰੈਂਪਟਨ ਵੈਸਟ ਤੋਂ ਅਮਰਜੋਤ ਸਿੰਘ ਸੰਧੂ, ਉਹ ਲੈ ਕੇ ਆਏ ਸੀਗੇ ਏਅਰ ਬ੍ਰੇਕਾਂ ਦੇ ਮਸਲੇ ਦੇ ਉੱਤੇ। ਏਅਰ ਬ੍ਰੇਕਾਂ ਦੀ ਕਾਫੀ ਜ਼ਿਆਦਾ ਪ੍ਰੋਬਲਮ ਆ ਰਹੀ ਸੀਗੀ ਕਿਉਂਕਿ ਹਰ ਵਾਰ ਏਅਰ ਬ੍ਰੇਕਸ ਦਾ ਜਿਹੜਾ ਟੈਸਟ ਆ ਉਹ ਦੇਣਾ ਪੈਂਦਾ ਸੀਗਾ। ਸੋ ਉਹ ਐਲੀਮੀਨੇਟ ਕਰਵਾਈਆਂ। ਸੋ ਹੁਣ ਇੱਕ ਨਵਾਂ ਜਿਹੜਾ ਬਿੱਲ ਆ ਉਹ ਇਹਨਾਂ ਨੇ ਇੰਟਰੋਡਿਊਸ ਕੀਤਾ, ਲੈ ਕੇ ਆਏ ਨੇ, ਕਿਉਂਕਿ ਕਾਫੀ ਜ਼ਿਆਦਾ ਜਿਹੜੀਆਂ ਐਕਸੀਡੈਂਟਸ ਨੇ, ਰੇਸ਼ੋ ਆ, ਉਹ ਕਾਫੀ ਜ਼ਿਆਦਾ ਵੱਧ ਗਈ ਸੀ। ਸੋ ਕੀ ਇਹ ਨਵਾਂ ਬਿੱਲ ਆ, ਕੀ ਇਹਦੇ ਵਿੱਚ ਜਿਹੜੀਆਂ ਲਿਆਉਣ ਦੇ ਨਾਲ ਚੇਂਜਸ ਨੇ ਟਰੱਕਿੰਗ ਇੰਡਸਟਰੀ ਦੇ ਵਿੱਚ ਆਉਣਗੀਆਂ, ਸੋ ਇਹਦੇ ਕੀ ਕੀ ਜਿਹੜੇ ਫਾਇਦੇ ਨੇ ਉਹ ਹੋਣਗੇ, ਸੋ ਉਹਦੇ ਬਾਰੇ ਆਪਾਂ ਨੇ ਅੱਜ ਗੱਲਬਾਤ ਕਰਨੀ ਆ। ਸਾਡੇ ਜਿਹੜੇ ਬਰੈਂਪਟਨ ਤੋਂ ਐਮਪੀਪੀ ਨੇ ਅਮਰਜੋਤ ਸਿੰਘ ਸੰਧੂ, ਸੋ ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਇਸ ਬਿੱਲ ਦੇ ਬਾਰੇ ਥੋੜ੍ਹੀ ਜਿਹੀ ਜਿਹੜੀ ਜਾਣਕਾਰੀ ਆ ਉਹ ਲੈਂਦੇ ਹਾਂ। ਸੰਧੂ ਸਾਹਿਬ, ਸਵਾਗਤ ਹੈ ਤੁਹਾਡਾ, ਸਤਿ ਸ਼੍ਰੀ ਅਕਾਲ ਜੀ।
Thank you Gill ਸਾਹਿਬ, ਬਹੁਤ ਮਿਹਰਬਾਨੀ ਤੁਹਾਡੀ ਤੇ ਤੁਹਾਡੇ ਪ੍ਰੋਗਰਾਮ ਨਾਲ ਜੁੜੇ ਸਾਰੇ ਭੈਣਾਂ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੋ ਥੋੜ੍ਹਾ ਜਿਹਾ ਦੱਸ ਦਿਓ ਪਹਿਲਾਂ ਬਰੀਫਲੀ ਕਿ ਇਹ ਕੀ ਬਿੱਲ ਆ ਤੇ ਇਹ ਕਿਉਂ ਲਿਆਉਣ ਦੀ ਜ਼ਰੂਰਤ ਪਈ ਤੇ ਇਹਦੇ ਨਾਲ ਕੀ ਕੀ ਜਿਹੜੇ ਫਾਇਦੇ ਨੇ ਜੀ ਉਹ ਹੋਣਗੇ।
ਬਿਲਕੁਲ ਜੀ ਗਿੱਲ ਸਾਹਿਬ, ਸਭ ਤੋਂ ਪਹਿਲਾਂ ਜਿੱਦਾਂ ਤੁਸੀਂ ਮੈਂਸ਼ਨ ਕੀਤਾ ਜੀ, ਮੈਂ 2-3 ਸਾਲ ਪਹਿਲਾਂ ਇੱਕ ਏਅਰ ਬ੍ਰੇਕ ਜਿਹੜਾ ਰੀਨਿਊਅਲ ਟੈਸਟ ਜਿਹੜਾ ਆਪਣਾ ਬਾਰ-ਬਾਰ ਜਿਹੜਾ ਹਰ 5 ਸਾਲ ਦੇ ਬਾਅਦ ਜਿਹੜੇ ਟਰੱਕਿੰਗ ਇੰਡਸਟਰੀ ਨਾਲ ਭੈਣ ਭਰਾ ਜੁੜੇ ਆ ਜੀ, ਉਹਨਾਂ ਨੂੰ ਹਰ 5 ਸਾਲ ਦੇ ਬਾਅਦ ਜਿਹੜਾ ਟੈਸਟ ਦੇਣਾ ਪੈਂਦਾ ਸੀ।
ਜੀ।
ਸੋ ਕਮਿਊਨਿਟੀ ਵੱਲੋਂ ਕਾਫੀ ਉਹਦਾ ਕਹਿ ਲਓ ਕਿ ਆਵਾਜ਼ ਚੁੱਕੀ ਜਾ ਰਹੀ ਸੀ ਕਿ ਇੱਕ ਰੈੱਡ ਟੇਪ ਤੇ ਇੱਕ ਅਨਨੈਸੈਸਰੀ ਜਿਹੜਾ ਬਰਡਨ ਜਿਹੜਾ ਸਾਡੇ ਤੇ ਪੈਂਦਾ ਵਾ ਕਿ ਅਸੀਂ ਐਕਸਪੀਰੀਅੰਸ ਡਰਾਈਵਰਸ ਹੁੰਨੇ ਆ, ਸਾਨੂੰ ਕਈ ਵਾਰ ਟਰੱਕ ਚਲਾਉਂਦਿਆਂ ਨੂੰ 20-20 ਸਾਲ ਹੋ ਗਏ ਆ, ਲੇਕਿਨ ਹਰ 5 ਸਾਲ ਦੇ ਬਾਅਦ ਸਾਨੂੰ ਇੱਕ ਜਿਹੜਾ ਟੈਸਟ ਦੇਣਾ ਪੈਂਦਾ, ਉਹਨੂੰ ਐਲੀਮੀਨੇਟ ਕਰਵਾਇਆ ਜਾਵੇ। ਸੋ ਉਹਦੇ ਲਈ ਮੈਂ ਕਾਫੀ ਕਮਿਊਨਿਟੀ ਨਾਲ ਕੰਸਲਟੇਸ਼ਨ ਕੀਤੀ, ਟਰੱਕਿੰਗ ਇੰਡਸਟਰੀ ਨਾਲ ਜਿਹੜੇ ਭੈਣ ਭਰਾ ਜੁੜੇ ਆ ਜੀ ਉਹਨਾਂ ਨਾਲ ਕੰਸਲਟੇਸ਼ਨ ਮੇਰੀ ਹੋਈਆਂ, ਨਾਲ ਦੀ ਨਾਲ ਜਿਹੜੇ ਆਪਣੇ ਇੰਪੋਰਟੈਂਟ ਸਟੇਕ ਹੋਲਡਰਸ ਹੈਗੇ ਆ ਟਰੱਕਿੰਗ ਇੰਡਸਟਰੀ ਦੇ ਵਿੱਚ, ਉਹਨਾਂ ਨਾਲ ਗੱਲਬਾਤ ਹੋਈ। ਸੋ ਉਹ ਬਿੱਲ ਜਿਹੜਾ ਜੀ ਮੇਰਾ 2019 ਚ ਮੈਂ ਇੰਟਰੋਡਿਊਸ ਕੀਤਾ ਸੀ, ਉਹ ਤੇ ਲਾਸਟ ਈਅਰ ਮੇਰਾ ਬਿੱਲ ਜਿਹੜਾ ਪਾਸ ਹੋ ਕੇ ਇਸ ਵੇਲੇ ਲਾਅ ਬਣ ਚੁੱਕਾ ਵਾ।
ਉਹਦੇ ਨਾਲ ਦੀ ਨਾਲ ਜਿਹੜੇ ਜਦੋਂ ਕੰਸਲਟੇਸ਼ਨ ਕਰਦੇ ਸੀ ਜੀ, ਕਮਿਊਨਿਟੀ ਵੱਲੋਂ ਆ ਵੀ ਚੀਜ਼ ਉੱਠ ਕੇ ਆ ਰਹੀ ਸੀ ਬਾਰ-ਬਾਰ ਕਿ ਆਪਣੇ ਜਿਹੜੇ ਰੋਡਸ ਆ ਜੀ ਬੜੇ ਅਨਸੇਫ ਆ, ਆਪਣੇ ਜਿਹੜੇ ਰੋਡ ਦੇ ਉੱਪਰ ਕਾਫੀ ਇਨਐਕਸਪੀਰੀਅੰਸ ਡਰਾਈਵਰ ਜਿਹੜੇ ਇਸ ਵੇਲੇ ਆ ਚੁੱਕੇ ਆ, ਜਿਨ੍ਹਾਂ ਕੋਲ ਕੋਈ ਐਕਸਪੀਰੀਅੰਸ ਨਹੀਂ ਹੈਗਾ, ਉਹਨਾਂ ਨੂੰ ਇੱਥੋਂ ਦੀਆਂ ਡਰਾਈਵਿੰਗ ਕੰਡੀਸ਼ਨਸ ਬਾਰੇ ਨਹੀਂ ਪਤਾ, ਉਹਨਾਂ ਨੂੰ ਇੱਥੋਂ ਦੇ ਡਰਾਈਵਿੰਗ ਐਨਵਾਇਰਮੈਂਟ ਬਾਰੇ ਨਹੀਂ ਪਤਾ, ਉਹਨਾਂ ਨੂੰ ਇੱਥੋਂ ਦੇ ਰੂਲਸ ਐਂਡ ਰੈਗੂਲੇਸ਼ਨਸ ਬਾਰੇ ਨਹੀਂ ਪਤਾ।
ਜੀ
ਤੇ ਕੋਈ ਨਾ ਕੋਈ ਇੱਦਾਂ ਦੀ ਚੀਜ਼ ਲਿਆਂਦੀ ਜਾਵੇ ਜਿਹੜਾ ਸਿਸਟਮ ਨੂੰ ਹੋਰ ਸਟ੍ਰਿਕਟ ਕੀਤਾ ਜਾਵੇ ਕਿ ਜਿਹੜੇ ਵੀ ਚਾਹੇ ਉਹ ਕਿਸੇ ਬਾਹਰਲੇ ਕੰਟਰੀ ਤੋਂ ਆਉਂਦੇ ਆ, ਚਾਹੇ ਇੱਥੋਂ ਦੇ ਜਿਹੜੇ ਬੱਚੇ ਆ, ਉਹਨਾਂ ਨੂੰ ਲਾਇਸੈਂਸ ਲੈਣ ਦੇ ਵਿੱਚ ਜਿਹੜੀ ਆ ਕਮਰਸ਼ੀਅਲ ਲਾਇਸੈਂਸ ਜਿਹੜਾ ਲੈਣ ਦੇ ਵਿੱਚ ਕੋਈ ਨਾ ਕੋਈ ਡਿਲੇ ਕੀਤਾ ਜਾਵੇ।
ਜੀ ਜੀ।
ਸੋ ਆਪਾਂ ਦੇਖਿਆ ਸੀ ਕਾਫੀ ਲੋਕੀ ਦੂਜੀਆਂ ਪ੍ਰੋਵਿੰਸਿਸ ਤੋਂ ਆ ਕੇ ਵੀ ਇੱਥੇ ਆ ਕੇ ਲਾਇਸੈਂਸ ਲੈਂਦੇ ਸੀ, ਕਿਉਂਕਿ ਲੋਕਾਂ ਦਾ ਮੰਨਣਾ ਕਿ ਅੰਟਾਰੀਓ ਦੇ ਵਿੱਚ ਜਿਹੜਾ ਟਰੱਕਿੰਗ ਦਾ ਲਾਇਸੈਂਸ ਲੈਣਾ ਸੌਖਾ ਵਾ ਐਸ ਕੰਪੈਰੀਟਿਵਲੀ ਜਿਹੜੀਆਂ ਦੂਜੀਆਂ ਪ੍ਰੋਵਿੰਸਿਸ ਆ। ਸੋ ਕਾਫੀ ਲੋਕਾਂ ਨਾਲ ਕੰਸਲਟੇਸ਼ਨ ਕਰਨ ਤੋਂ ਬਾਅਦ ਜੀ ਜਿਹੜਾ ਮੈਂ ਪਰਸੋਂ ਆਪਣਾ ਜਿਹੜਾ ਮੋਸ਼ਨ, ਜਿਹੜਾ ਪ੍ਰਾਈਵੇਟ ਮੈਂਬਰਸ ਮੋਸ਼ਨ ਜਿਹੜਾ ਪੇਸ਼ ਕੀਤਾ ਜੀ, ਜਿਹਦੇ ਵਿੱਚ ਮੈਂ ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਵਿੱਚ ਚੀਜ਼ ਪ੍ਰਪੋਜ਼ ਕਰ ਰਿਹਾ ਵਾਂ, ਉਹਨਾਂ ਨੂੰ ਬੇਨਤੀ ਕਰ ਰਿਹਾ ਕਿ ਇੱਕ ਇੱਦਾਂ ਦੀ ਚੀਜ਼ ਕੀਤੀ ਜਾਵੇ ਕਿ ਜਿਹੜਾ ਹਰ ਬੰਦਾ ਚਾਹੇ ਇੱਥੋਂ ਦਾ ਕੋਈ ਬੋਰਨ ਆ ਚਾਹੇ ਦੂਜੇ ਕੰਟਰੀ ਤੋਂ ਆਉਂਦਾ ਵਾ, ਜਦੋਂ ਵੀ ਕੰਟਰੀ ਦੇ ਵਿੱਚ ਆਊਗਾ ਉਹਨੂੰ ਪਹਿਲਾਂ ਆਪਣਾ ਜਿਹੜਾ ਵੀ ਜਿਹੜਾ ਹੁੰਦਾ ਜੀ G1, ਫਿਰ G2, ਫਿਰ G, ਜਦੋਂ ਜੀ ਲਾਇਸੈਂਸ ਅਕਵਾਇਰ ਕਰਦੇ ਆ ਜੀ, ਮੈਂ ਪ੍ਰਪੋਜ਼ ਕਰ ਰਿਹਾ ਕਿ ਉਸ ਤੋਂ ਬਾਅਦ 1 ਸਾਲ ਦੀ ਵੇਟਿੰਗ ਚਾਹੀਦੀ ਆ ਜਦੋਂ ਬੰਦਾ ਕਮਰਸ਼ੀਅਲ ਲਾਇਸੈਂਸ ਲਊਗਾ, ਚਾਹੇ ਉਹ A licence ਹੋ ਗਿਆ ਚਾਹੇ D licence ਹੋ ਗਿਆ।
ਜੀ ਜੀ ਹੂੰ ਜੀ
ਸੋ ਇਹ ਚੀਜ਼ ਮੈਂ ਪ੍ਰਪੋਜ਼ ਕਰ ਰਿਹਾ ਕਿ ਹਰ ਬੰਦਾ ਜਿਹੜਾ ਵੀ ਇਹ ਚੀਜ਼ ਆਪਣਾ ਲਾਇਸੈਂਸ ਜੀ ਲੈਣ ਤੋਂ ਬਾਅਦ 1 ਸਾਲ ਦੀ ਵੇਟਿੰਗ ਪੀਰੀਅਡ ਰੱਖਿਆ ਜਾਵੇ, ਤਾਂ ਕਿ ਉਹਨੂੰ ਜੀ ਲਾਇਸੈਂਸ ਲੈਣ ਤੋਂ ਬਾਅਦ ਜਦੋਂ ਗੱਡੀ ਬੰਦਾ ਚਲਾਊਗਾ ਸਾਲ, ਉਹਨੂੰ ਇੱਥੋਂ ਦੀਆਂ ਡਰਾਈਵਿੰਗ ਕੰਡੀਸ਼ਨਸ ਬਾਰੇ, ਇੱਥੋਂ ਦੇ ਰੂਲਸ ਐਂਡ ਰੈਗੂਲੇਸ਼ਨਸ ਬਾਰੇ ਜਿਹੜਾ ਪਤਾ ਲੱਗੂਗਾ ਜੀ। ਤੇ ਜਿੱਦਾਂ ਦਾ ਨਾਲ ਐਨਵਾਇਰਮੈਂਟ ਇੱਥੇ ਹੈਗਾ, ਵੈਦਰ ਕੰਡੀਸ਼ਨਸ, ਉਹ ਵੀ ਇੱਥੇ ਤੁਹਾਨੂੰ ਪਤਾ ਕਿੱਦਾਂ ਦਾ ਵੈਦਰ ਹੁੰਦਾ, ਸੋ ਵੈਦਰ ਕੰਡੀਸ਼ਨਸ ਦੇ ਵਿੱਚ ਕਿੱਦਾਂ ਡਰਾਈਵ ਕਰਨਾ ਵਾ।
ਜੀ
ਉਹਦਾ ਇੱਕੋ ਇੱਕ ਮੋਟਿਵ ਹੈਗਾ ਜੀ ਕਿ ਆਪਣੇ ਜਿਹੜੇ ਡਰਾਈਵਰ ਆ ਮੋਰ ਕੰਫਰਟੇਬਲ ਹੋਣ, ਮੋਰ ਕੇਪੇਬਲ ਹੋਣ, ਕਿ ਜਿਹੜਾ ਐਡਾ ਵੱਡਾ ਜਿਹੜਾ ਟਰੱਕ ਚਲਾਉਣਾ 56 ਫੁੱਟ ਦਾ, ਕਿ ਉਹਦੇ ਲਈ ਪ੍ਰੋਪਰਲੀ ਇਕਵਿਪਡ ਹੋਣ।
ਜੀ
ਸੋ ਇਹ ਜਿਹੜਾ ਮੈਂ ਮੋਸ਼ਨ ਲੈ ਕੇ ਆਂਦਾ ਜੀ, ਮਿਨਿਸਟਰੀ ਆਫ ਟਰਾਂਸਪੋਰਟੇਸ਼ਨ ਨੂੰ ਪੂਰੇ ਤਰੀਕੇ ਨਾਲ ਸਪੋਰਟ ਕਰ ਰਹੀ ਆ।
ਬਿਲਕੁਲ ਜੀ।
ਆਪਣੇ ਜਿਹੜੇ ਮਿਨਿਸਟਰ ਹੈਗੇ ਆ ਪ੍ਰਭਮੀਤ ਸਿੰਘ ਸਰਕਾਰੀਆ, ਉਹਨਾਂ ਵੱਲੋਂ ਪੂਰੀ ਸਪੋਰਟ ਆ। ਤੇ ਇਹ ਮੋਸ਼ਨ ਮੈਂ ਪੇਸ਼ ਕੀਤਾ ਤੇ ਮੈਨੂੰ ਬਹੁਤ ਉਮੀਦ ਆ ਕਿ ਇਹ ਬਹੁਤ ਜਲਦੀ ਹੀ ਇਹਦੇ ਵਿੱਚ ਰੈਗੂਲੇਸ਼ਨ ਦੇ ਵਿੱਚ ਤਬਦੀਲੀ ਕਰਕੇ ਇਹਨੂੰ ਲਾਅ ਬਣਾਇਆ ਜਾਊਗਾ, ਤਾਂ ਕਿ ਜਿਹੜੇ ਆਪਣੇ ਰੋਡਸ ਆ ਉਹਨੂੰ ਜਿਹੜਾ ਹੋਰ ਸੇਫ ਜਿਹੜਾ ਬਣਾਇਆ ਜਾ ਸਕੇ।
ਜ਼ਿਕਰਯੋਗ ਹੈ ਕਿ ਇਸ ਮੋਸ਼ਨ ਦੇ ਨਾਲ ਇਹ ਸਾਬਿਤ ਹੁੰਦਾ ਹੈ ਕਿ ਡਰਾਈਵਰ ਕੈਨੇਡਾ ਦੇ ਡਰਾਈਵਿੰਗ ਕਾਨੂੰਨਾਂ ਨਿਯਮਾਂ ਦੇ ਨਾਲ ਚੰਗੀ ਤਰ੍ਹਾਂ ਜਾਣੂ ਹੋ ਸਕਣਗੇ ਅਤੇ ਆਪਣੀ ਸੁਰੱਖਿਆ ਦੇ ਨਾਲ-ਨਾਲ ਨਾਗਰਿਕਾਂ ਦੀਆਂ ਸੁਰੱਖਿਆ ਦਾ ਵੀ ਧਿਆਨ ਰੱਖ ਸਕਣਗੇ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।